ਉਹ ਗੁਰਮੇਲ, ਤੂੰ ਆਪ ਹੀ ਪਾਈ ਇੰਨਾ ਸਪਰੇਅ ਯਾਰ, ਆਪ ਹੀ ਕਰੀ ਇੰਨਾ ਸਪਰੇਅ ਤੂੰ?
ਤਾਂ ਹੋਰ ਆ, ਜੇ ਆਪ ਕਰਾਂਗੇ ਫੇਰ ਹੀ ਕੋਈ ਬਚੂਗਾ।
ਕਿਉਂ ਆਪ ਕਾਹਤੋਂ ਕਰਦਾ?
ਠੇਕੇ ਤੇ
ਇੰਨੀ ਠੰਡ ਆ,
ਫੇਰ ਤਾਂ ਕੋਈ ਬਚਣਾ ਹੀ ਨਹੀਂ ਜੇ ਘਰੇ ਬਹਿ ਕੇ ਜਾ ਕੇ।
ਇੰਨੀ ਠੰਡ ਆ, ਠੰਡ ਚ ਕਾਹਤੋਂ ਆਇਆ ਖੇਤ ਯਾਰ? ਤੂੰ ਘਰੇ ਬਹਿ। ਆ ਡਰਮੀਆਂ ਹੀ ਆ, ਇਹ ਕਿਸੇ ਦਿਹਾੜੀਏ ਤੋਂ ਪਵਾ ਲੈਂਦਾ।
ਉਹ ਭਰਾ, ਦਿਹਾੜੀਏ ਤੋਂ ਪਵਾ ਕੇ ਫਿਰ ਤਾਂ ਦਿਹਾੜੀਏ ਹੀ ਲੈ ਜਾਣੇ ਕਮਾਈ ਦਾ ਸਾਰੀ।
ਕਿਉਂ, ਦਿਹਾੜੀਏ ਕਿਵੇਂ ਲੈ ਜਾਂਦੇ?
ਦਿਹਾੜੀਏ ਮੁੜ ਕੇ ਆਏ ਆ ਨਾ। ਹੁਣ ਜੇ ਮੰਨ ਕੇ ਚੱਲ ਦੋ ਏਕੜ ਦਾ ਜ਼ਮੀਨ ਆ ਮੇਰੇ ਕੋਲੇ ਤੇ ਠੇਕੇ ਤੇ ਬਾਕੀ ਮੇਰੇ ਕੋਲ ਠੇਕੇ ਤੇ ਸਾਰੀ ਪੈਲੀ।
ਅੱਛਾ। ਅੱਛਾ।
ਤੇ ਜੇ ਹੁਣ ਮੈਂ ਡਰਮੀਆਂ ਵਾਲਿਆਂ ਨੂੰ ਸੱਦ ਕੇ ਇੱਥੇ ਸਪਰੇਆਂ ਕਰਾਈ ਜਾਵਾਂ ਤੇ ਜਾਂ ਯੂਰੀਆ ਰੇ ਗੱਟੇ ਜਿਹੜੇ ਆਪਣੇ ਪ- ਉਹਨਾਂ ਤੋਂ ਪਵਾਈ ਜਾਵਾਂ ਮੈਂ, ਤਾਂ ਫਿਰ ਤਾਂ ਆਪਣਾ ਨਾ ਕਿੱਲੇ ਹੁੰਦੇ ਆ ਪੰਜਾਹ ਰੁਪਏ ਗੱਟੇ ਲੈਂਦੇ ਆ ਉਹ। ਜੇ ਵਿੱਚ ਕੋਈ ਸਮਾਨ ਮਿਲਾਉਣਾ ਪੈ ਗਿਆ ਤਾਂ ਸੱਤਰ ਅੱਸੀ ਰੁਪਏ ਗੱਟੇ ਦੇ ਲੈ ਜਾਂਦੇ ਆ ਉਹ।
ਅੱਛਾ। ਅੱਛਾ।
ਠੀਕ ਹੈ ਨਾ? ਤੇ ਜੇ ਆਪਾਂ ਇਹੋ ਜਿਹਾ ਕੁਛ ਉਹਨਾਂ ਤੋਂ ਕਰਵਾਈ ਗਏ ਤਾਂ ਆਪਾਂ ਨੂੰ ਤਾਂ ਫਿਰ ਸਾਰੀ ਕਮਾਈ ਜਿਹੜੀ ਬਚਤ ਆ ਕਿੱਲੇ 'ਚੋਂ ਚਾਰ ਪੰਜ ਹਜ਼ਾਰ ਰੁਪਏ ਬਚਣਾ ਹੈ, ਉਹ ਸਾਰਾ ਉਹ ਲੈ ਜਾਣਗੇ। ਹੈਂ, ਫਿਰ ਫਾਇਦਾ ਕੀ ਆਪਣਾ ਹੋਇਆ? ਤਾਂ ਕਰਕੇ ਮੈਂ ਨਾ ਵੀ ਜਿਹੜੇ ਛੋਟੇ ਕਿਸਾਨ ਐ ਆਪਣੇ, ਜੇ ਉਹ ਆਪ ਕੰਮ ਕਰਨਗੇ ਆਪਦੇ ਹੱਥੀਂ, ਠੀਕ ਹੈ ਨਾ, ਤਾਂ ਚਾਰ ਰੁਪਏ ਬਚ ਜਾਣਗੇ।
ਤੇ ਨਹੀਂ ਤੂੰ
ਤੇ ਨਹੀਂ ਫਿਰ ਆਪਾਂ ਕਹਿੰਦੇ ਵੀ ਕਿਸਾਨੀ ਡੁੱਬ ਗਈ, ਕਿਸਾਨੀ ਇਹ ਹੋ ਗਈ, ਹਨਾ? ਤੇ ਜੇ ਆਪਾਂ ਠੇਕੇ ਤੇ ਕੰਮ ਕਰਾਵਾਂਗੇ, ਠੇਕੇ ਤੇ ਪੈਲੀਆਂ ਲੈ ਕੇ, ਤਾਂ ਵੀਰ ਮੇਰਾ ਕੁਝ ਨਹੀਂ ਬਚਣਾ। ਠੀਕ ਹੈ ਨਾ? ਤਾਂ ਕਰਕੇ ਆਪਾਂ ਨੂੰ ਆਪ ਪਹਿਲ ਕਰਨੀ ਪਊ।
ਤੇ ਜ- ਤੂੰ ਆ ਸਾਰੀ ਸਾਰੀ ਸਪਰੇਅ ਆਪ ਕੀਤੀ ਆ ਤੜਕੇ ਦੀ?
ਹਾਂ, ਮੈਂ ਸਾਰੀ ਸਪਰੇਅ ਆਪ ਕਰੀ ਆ ਨਾ, ਵੇਖ ਤੁਹਾਡੇ ਸਾਹਮਣੇ ਹੁਣ ਵੀ ਲੱਗਿਆ ਪਿਆ। ਠੀਕ ਹੈ ਨਾ?
ਹਾਂ, ਉਹ ਤਾਂ ਤੇਰੀ ਡਰੈਸ ਹੀ ਦੱਸੀ ਜਾਂਦੀ ਆ। ਲੋਕਾਂ ਦੇ ਤਾਂ ਲੋ- ਲੋਕਾਂ ਦੇ ਤਾਂ ਪੂਮਾ ਨਾਈਕੀ ਦੇਖਦੇ ਹੁੰਦੇ ਆ ਤੇ ਤੇਰੀ ਡਰੈਸ ਹੀ ਹੋਰ ਆ ਯਾਰ ਆ ਤਾਂ।
ਇਹ ਡਰੈਸ ਫਿਰ ਸਪੈਸ਼ਲ ਲਿਆਂਦੀ ਹੈ ਨਾ ਆਪਾਂ। ਵੀ ਜਿਹੜੇ ਹੁਣ ਕੰਮ ਕਰਨਗੇ ਜੱਟ, ਉਹਨਾਂ ਦੀ ਡਰੈਸ ਇਹੋ ਜਿਹੀ ਹੋਊਗੀ ਬਈ।
ਹਾਂ, ਤੂੰ ਨੀ ਐਡੀਡਾਸ ਦੇ ਬੂਟ ਪਾਏ ਕਦੇ?
ਉਹ ਨਾ ਨਾ, ਅਸੀਂ ਐਡੀਡਾਸ ਦੇ ਪਾ ਕੀ ਕਰਨੇ ਆ? ਵਿਆਹ ਸ਼ਾਦੀਆਂ 'ਚ ਕਦੇ ਪਾ ਲਈਦੇ। ਇੱਥੇ ਹੁਣ ਕੰਮ ਕਰਨ ਵੇਲੇ ਯਾਰ ਮੇਰੀ ਗੱਲ ਸੁਣ, ਹੁਣ ਲੋਕ ਅੰਦਰ ਪਏ ਆ ਸੁੱਤੇ, ਠੀਕ ਹੈ ਨਾ? ਜਿਹੜੇ ਕਹਿੰਦੇ ਆ ਠੇਕੇ ਤੇ ਲੈ ਕੇ ਸਾਨੂੰ ਕੋਈ ਬਚਦਾ ਨਹੀਂ, ਉਹ ਵੀਰ ਮੇਰੇ ਅੰਦਰ ਪਏ ਆ ਹੁਣ।
ਤੈਨੂੰ ਠੰਡ ਠੁੰਡ ਨਹੀਂ ਲੱਗਦੀ ਯਾਰ?
ਠੰਡ ਕਾਹਦੀ, ਇਹ ਕੰਮ ਕਰੀਦਾ, ਬਾਕੀ ਮਜਬੂਰੀ ਆ ਭਰਾਵਾ। ਠੰਡ ਆ ਵੇਲੇ ਤੇਰੇ ਠੰਡਾ ਪਾਣੀ ਹੈ ਪਾਈ ਜਾਂਦੇ, ਠੰਡ ਤਾਂ ਸਾਰਿਆਂ ਨੂੰ ਹੀ ਲੱਗਦੀ ਹੈ।
ਤੂੰ ਯਾਰ ਐਵੇਂ ਦੇ ਕੇ ਚਾਰ ਪੰਜ ਸੌ ਰੁਪਇਆ ਕਿਸੇ ਦਿਹਾੜੀਏ ਨੂੰ ਆ ਸਾਰਾ ਕੰਮ ਉਹ ਤੋਂ ਕਰਾ ਲੈਂਦਾ, ਆਪ ਲੈਂਦਾ ਨਜ਼ਾਰੇ, ਹੀਟਰ ਲਾ ਕੇ ਬਹਿ ਜਾਂਦਾ ਕਮਰੇ 'ਚ।
ਤਾਂ ਫਿਰ ਵੇਖ ਲੈ ਭਰਾ ਮੇਰਿਆ, ਲਿਮਟਾਂ ਲੂਮਟਾਂ ਜਿਹੜੇ ਲੈਂਦੇ ਆ ਨਾ, ਉਹ ਐਂ ਟੁੱਟਦੀਆਂ ਉਹਨਾਂ ਦੀਆਂ ਲੋਕਾਂ ਦੀਆਂ, ਠੀਕ ਹੈ ਨਾ? ਜਿਹੜੇ ਆਪਣਾ ਕਿ ਸਿਆਲਾਂ ਚ ਆਏ ਕਹਿੰਦੇ ਸਾਨੂੰ ਠੰਡ ਲੱਗਦੀ ਤਾਂ ਪੈਂਦੇ ਆ ਘਰੇ ਜਾ ਕੇ। ਇਹਦਾ ਆਪ ਮਿਹਨਤ ਕਰਨੀ ਪਊਗੀ ਬਈ। ਜੇ ਘਰੇ ਪੈ ਗਿਆ ਜਾ ਕੇ ਤੇ ਫਿਰ ਤਾਂ ਕਰਜ਼ਾ ਸਿਰ ਚੜੂਗਾ, ਤੇ ਠੇਕਾ ਲੈ ਤਾਂ ਉਹ ਵੀ ਸਿਰ ਟੁੱਟ ਜੂ ਆਪਣਾ, ਹੈ ਨਹੀਂ?
ਅੱਛਾ, ਵੀ ਤੂੰ ਕਹਿੰਦਾ ਵੀ ਹੱਥੀਂ ਕੰਮ ਕਰਨਾ ਚਾਹੀਦਾ।
ਹੂੰ ਹਾਂ, ਹੱਥੀਂ ਕੰਮ ਕਰਨਾ ਚਾਹੀਦਾ ਬਾਈ ਮੇਰਿਆ, ਫੇਰ ਬਚੂਗਾ ਕੁਛ ਆਪਾਂ ਨੂੰ।
ਅੱਛਾ, ਤੇ ਜਿਹੜੇ ਹੁਣ ਘੱਟ ਪੈੜੀਆਂ ਵਾਲੇ ਆ ਤੇ ਵੀ ਉਹ ਕੰਮ ਨਹੀਂ ਕਰਦੇ ਤੇ ਨ- ਅ ਮਹਿੰਗੇ ਮਹਿੰਗੇ ਬ੍ਰਾਂਡ ਪਾ ਕੇ ਤੇ ਹਵਾ ਕਰਦੇ ਫਿਰਦੇ ਆ, ਤੇ ਵੀ ਉਹ ਕਾਮਯਾਬ ਨਹੀਂ ਫਿਰ? ਇਹਦਾ ਮਤਲਬ ਫੇਲ ਆ ਉਹ ਬੰਦੇ।
ਉਹ ਫੇਲ ਹੀ ਹੈ ਬੰਦੇ ਯਾਰ। ਜਿਹੜੇ ਹੁਣ ਮੇਰੀ ਗੱਲ ਸੁਣਾ, ਚਿੱਟਾ ਬਗਲਾ ਬਣ ਕੇ ਆ ਜਾਣਾ ਖੇਤ, ਉਹਨਾਂ ਨੂੰ ਕੀ ਬਚੂਗਾ ਹੁਣ?
ਹੈਂ, ਵੇਖਿਆ ਮੈਂ ਭੈਣ ਚਿੱਟੇ ਬਗਲੇ ਬਣ ਕੇ ਆ ਜਾਂਦੇ ਖੇਤ ਲੋਕ ਤਾਂ, ਤੇ ਆ ਕੇ ਇੱਥੇ ਕਹਿੰਦੇ ਠੇਕੇ ਤੇ ਸਪਰੇਅ ਕਰਾ ਲੈਂਦੇ ਬਈ ਐਂ ਕਰ ਕਿੱਲੇ ਦੀਆਂ ਚਾਰ ਢੋਲੀਆਂ ਪਾ ਦੇ। ਅਗਲਾ ਮੇਰੇ ਵਰਗਾ ਛਿੜਕਦਾ ਹੁੰਦਾ ਕੋਈ ਤੇ ਸਿੱਧਾ ਮਾਰਦਾ ਹੈ ਨਹੀਂਗਾ ਪੰਪ, ਦਬਦਾ ਖਾਲੀ ਜੀ ਕਰਕੇ ਤੇ ਲੰਘਿਆ ਹੁੰਦਾ।
ਤੇ ਇਹਦੇ ਨਾਲ ਝਾੜ ਝੂੜ ਵੀ ਵੱਧਦਾ ਜੇ ਆਪਾਂ ਆਪਦੇ ਹੱਥਾਂ ਨਾਲ ਕੰਮ ਕਰਦੇ ਆ।
ਆਪਦੇ ਹੱਥਾਂ ਨਾਲ ਝਾੜ ਤਾਂ ਚਲੋ ਉਹਨਾਂ ਨਾਲ ਹੀ ਵੱਧ ਜਾਂਦਾ ਬਈ, ਇੰਨਾ ਵੀ ਤਸੱਲੀ ਹੋ ਜਾਂਦੀ ਥੋੜੀ ਜਿਹੀ ਆਪਦੇ ਹੱਥਾਂ ਨਾਲ ਕਰੀ ਸਪਰੇ।
ਖੁਸ਼ੀ ਮਿਲਦੀ ਹੈ ਮਨ ਨੂੰ, ਹੈ।
ਹਾਂ,
ਤੇ ਜਿਹੜੇ ਕਹਿੰਦੇ ਵੀ ਨਹੀਂ ਨਹੀਂ ਇਹ ਤਾਂ ਫ- ਫਾਰਮੈਲਟੀਆਂ ਹੀ ਹੁੰਦੀਆਂ, ਉਹ ਬਸ ਉਹਨਾਂ ਦੀਆਂ ਗੱਲਾਂ ਹੀ ਆ।
ਉਹਨਾਂ ਦੇ ਗੱਲਾਂ ਇਕੱਲੀਆਂ ਬਈ ਮੇਰਿਆ।
ਠੇਕੇ ਤੇ ਪੈਲੀ ਆ?
ਠੇਕੇ ਤੇ ਠੇਕੇ ਦਾ ਸਾਰਾ ਤੇ ਸਾਹਮਣੇ ਹੀ ਆ ਵਾ, ਠੇਕੇ ਤੇ ਹੀ ਆ ਬਈ।
ਅੱਛਾ, ਫੇਰ ਹੀ ਠੇਕਾ ਦੇਵੇਂਗਾ, ਹੈ?
ਹਾਂ, ਫੇਰ ਹੀ ਦੇਵਾਂਗੇ ਜੇ ਆਪ ਕੁਛ ਕਰਾਂਗੇ ਤਾਂ, ਤੇ ਨਹੀਂ ਫਿਰ ਠੇਕਾ ਪੈ ਜਾਊਗਾ ਆਪਾਂ ਨੂੰ।
ਤੇ ਕੀ ਕੀ ਰੇਟ ਲਿਆ ਫਿਰ ਐਤਕੀ ਵਾਹਣ?
ਐਤਕੀ ਸੱਤਰ ਹਜ਼ਾਰ ਨੂੰ ਆ ਵਾਹਣ ਆਪਣੇ ਕੋਲੇ।
ਸੱਤਰ ਨੂੰ ਲੈ ਕੇ ਵੀ ਬਚਾ ਲਏਗਾ ਪੈਸੇ, ਹੈ?
ਹਾਂ,
ਤੇ ਜਿਹੜੇ ਟਰੈਕਟਰ ਟਰੂਟਰ ਆਪਦਾ ਕਿ ਕਿ ਉਹ ਲਿਆਉਣਾ ਕਿਰਾਏ ਤੇ?
ਸਾਡਾ ਬਈ ਸਾਂਝਾ ਚਾਚੇ ਤਾਇਆ ਦਾ ਤਿੰਨਾਂ ਘਰਾਂ ਦਾ।
ਅੱਛਾ, ਮਤਲਬ ਘਰਾਂ ਸਾਂਝੇ ਸਾਂਝੇ ਘਰਾਂ 'ਚ ਹੀ ਬਰਕਤ ਆ।
ਹੂੰ। ਹਾਂ,
ਤੇ ਜੇ ਕਹਿੰਦੇ ਵੀ ਅੱਡੋ ਅੱਡ ਹੋ ਗਏ ਤਾਂ ਫਿਰ ਉਹ ਭਾਂਡੇ ਖਿਲਰ ਜਾਂਦੇ ਆ।
ਭਾਂਡੇ ਖਿੱਲਰ ਜਾਂਦੇ ਬਈ।
ਅੱਛਾ, ਵੀ ਸਾਂਝੇ ਕ- ਕੰਮ 'ਚ ਹੀ ਬਰਕਤ ਆ, ਪ੍ਰਮਾਤਮਾ ਸਾਂਝੇ ਕੰਮ ਨੂੰ ਹੀ ਉਹ ਦਿੰਦਾ ਫਲ।
ਹੂੰ। ਹਾਂ, ਜੇ ਹੁਣ ਅੱਡ ਅੱਡ ਕਹਿ ਦਈਏ ਟਰੈਕਟਰ ਲਿਆ ਕੇ ਇੱਥੇ ਜੌਂਡੀਅਰ ਖਿਲਾਰ ਲਗੇ ਤਿੰਨੇ ਯਾਰ ਜਣੇ, ਤਾਂ ਫਿਰ ਤਾਂ ਬਚੇ ਹੀ ਪਿਆ ਕੋਈ ਨਾ ਕੋ ਸਾਨੂੰ।
ਹਾਂ, ਖਰਚਾ ਵਾਧੂ ਫਿਰ।
ਹਾਂ,
ਅੱਛਾ, ਆਹ ਕਦੀ ਪੁੜੀ ਜੀ ਆ?
ਇਹ ਸਪਰੇਅ ਆ ਬਈ ਮੇਰਿਆ।
ਕਾਹਦੀ ਸਪਰੇਅ ਕੀਤੀ ਅੱਜ?
ਅੱਜ ਗੁੱਲੀ ਡੰਡੇ ਵਾਲੀ ਕਰੀ ਜਾਂਦੇ ਬਈ ਇੱਥੇ।
ਅੱਛਾ, ਕਿੰਨਵੀਂ ਸਪਰੇਅ ਆ ਕਣਕ ਤੇ?
ਹਾਂ, ਇਹ ਪਹਿਲੀ ਸਪਰੇਅ ਆ ਬਸ ਆਪਣੀ।
ਇਹ ਪਹਿਲੀ ਸਪਰੇਅ ਆ।
ਹਾਂ, ਉਹ ਵੀ ਇਕੱਲੀ ਗੁੱਲੀ ਡੰਡੇ ਵਾਲੀ, ਹੋਰ ਆਪਾਂ ਕੋਈ ਕੀਟਨਾਸ਼ਕ ਦਵਾਈ ਨਹੀਂ ਕਰੀ ਇਹਦੇ, ਨਾ ਹੀ ਕੋਈ ਮੈਗਜ਼ੀਨ ਵਗੈਰਾ, ਨਾ ਕੁਝ ਹੋਰ ਕਰਿਆ।
ਅ- ਤੇ ਇਹ ਕਿੱਲੇ ਕਿੱਲੇ 'ਚ ਕਿੰਨੀ ਪੈਂਦੀ ਆ?
ਇਹ ਪੈਕਟ ਕਿੱਲੇ ਦਾ ਇਹ।
ਅੱਛਾ, ਇੱਕ ਪੈਕਟ ਪੈ ਜਾਂਦਾ ਕਿੱਲੇ 'ਚ।
ਹਾਂ, ਇੱਕ ਪੈਕਟ ਕਿੱਲੇ ਦਾ ਪੈ ਜਾਂਦਾ। ਇਹ ਨਾਲ ਇਹਦੇ ਐਕਸਲ ਹੈ।
ਢੋਲੀਆਂ ਕਿੰਨੀਆਂ ਪੈਂਦੀਆਂ ਕਿੱਲੇ 'ਚ?
ਇਹ ਜੇ ਤਾਂ ਹੱਥ ਵਾਲੀਆਂ ਪਾਉਣੀਆਂ ਤਾਂ ਛੇ ਡਰਮੀਆਂ ਤਾਂ ਘੱਟ ਤੋਂ ਘੱਟ ਪਾਉਣੀਆਂ ਹੀ ਪੈਂਦੀਆਂ ਬਈ।
ਅੱਛਾ,
ਹਾਂ, ਕਿੱਲੇ ਦੇ।
ਦੇਖ ਲਾ ਤੂੰ ਕਿਵੇਂ ਯਾਰ ਪਟਰ ਪਟਰ ਦੱਸੀ ਆ ਨਾ, ਕਿਉਂਕਿ ਤੂੰ ਹੱਥੀਂ ਕੰਮ ਕੀਤਾ ਵਾ।
ਹੂੰ।
ਤੇ ਜਿਹੜੇ ਆ ਪੂਮੀ ਪੂਮਾ, ਮੈਨੂੰ ਤਾਂ ਕਹਿਣਾ ਵੀ ਨਹੀਂ ਆਉਂਦਾ, ਐਡੀਡਾਸ ਵਾਲੇ ਆ ਜਿਹੜੇ, ਹੈਂ, ਜਿਹੜੇ ਆ ਬ੍ਰਾਂਡ ਪਾ ਕੇ ਤੇ ਕਾਲਜਾਂ 'ਚ ਗੇੜੀਆਂ ਕੱਢਦੇ ਆ, ਹਨਾ, ਲੰਡੀ ਜੀਪ ਲੈ ਲੈਂਦੇ ਆ ਜਾਂ ਬੁਲਟ ਲੈ ਲੈਂਦੇ ਆ, ਤੇ ਉਹ ਗੇੜੇ ਕੱਢਦੇ ਫਿਰਦੇ ਆ ਬਾਜ਼ਾਰਾਂ 'ਚ, ਉਹਨਾਂ ਨੂੰ ਤਾਂ ਨਹੀਂ ਪਤਾ ਹੋਣਾ ਕਿ ਕਿੱਲੇ 'ਚ ਕਿੰਨੀਆਂ ਪੈਂਦੀਆਂ।
ਹਾਂ। ਹੂੰ। ਹੂੰ। ਹਾਂ ਹਾਂ, ਉਹਨਾਂ ਨੂੰ ਦਵਾਈ ਛੱਡੋ ਜੀ, ਆਪਦੇ ਵਾਹਣ ਦੀ ਉਹਦੇ ਕਹਿਣ ਨੂੰ ਵਾਰੀ ਦਾ ਨਹੀਂ ਪਤਾ ਹੁੰਦਾ ਵੀ ਕਿਹੜੇ ਦਿਨ ਵਾਰੀ ਹੈ, ਤੇ ਨਾ ਨੂੰ ਟਾਈਮ ਦਾ ਪਤਾ ਹੁੰਦਾ ਵੀ ਕਿਹੜੇ ਟਾਈਮ ਵੱਢਣਾ ਪਾਣੀ ਆਪਾਂ, ਕਿ ਨਹੀਂ।
ਤੇ ਇੱਕ ਇੱਕ ਗੱਲ ਐ ਦੱਸ, ਤੈਨੂੰ ਤੇਰੇ ਭਾਪੇ ਨੇ ਝਿੜਕਿਆ ਕਦੇ ਯਾਰ?
ਹੂੰ। ਝੜਕਦਾ ਹੀ ਹੈ ਬਈ, ਜੇ ਆਪਾਂ ਹੁਣ ਮੇਰੀ ਗੱਲ ਸੁਣ, ਘਰੇ ਵਿਹਲੇ ਬਹਿ ਗਏ ਤਾਂ ਉਹਨਾਂ ਨੇ ਸਾਨੂੰ ਝੜਕਣਾ ਹੀ ਹੈ, ਠੀਕ ਹੈ ਨਾ?
ਹਾਂ।
ਜੇ ਘਰੋਂ ਆਪਾਂ ਨੂੰ ਮਾੜਾ ਮੋਟਾ ਕ ਮਾਂ ਪਿਓ ਵੀ ਜ਼ਿੰਮੇਵਾਰ ਹੁੰਦੇ ਖੇਤੀ 'ਚ। ਜੇ ਆਪਾਂ ਹੁਣ ਮਾਂ ਪਿਓ ਮੈਨੂੰ ਲਾਇਆ ਕੰਮ 'ਚ, ਤਾਂ ਅੱਜ ਮੈਂ ਇੱਥੇ ਬੈਠਾ।
ਹਾਂ। ਹਾਂ।
ਜੇ ਹੁਣ ਮੇਰੇ ਮਾਂ ਪਿਓ ਮੈਨੂੰ ਝ- ਝਿੜਕਦੇ ਨਾ, ਅਵਾਰਾਗਰਦੀ ਕਰੀ ਜਾਂਦਾ ਮੈਂ, ਨਾ ਮੈਨੂੰ ਰੋਕਦੇ, ਠੀਕ ਹੈ ਨਾ, ਤਾਂ ਫਿਰ ਆਪਾਂ ਵੀ ਅੱਜ ਉਹ ਹੋ ਜਾਣਾ ਸੀਗਾ।
ਤੇ ਉਹਨਾਂ ਨੇ ਫਿਰ ਜਿਹੜੇ ਉਹ ਅਗਲਾ ਉਹ ਕਹਿੰਦੇ ਹੁੰਦੇ ਬਾਪੂ ਔਖਾ ਹੁੰਦਾ, ਬਾਪੂ ਔਖਾ ਹੁੰਦਾ, ਉਹ ਫਿਰ ਕੰਮ ਨਹੀਂ ਕਰਦੇ, ਔਖਾ ਹੀ ਹੋਣਾ ਉਹਨਾਂ ਦੇ ਉਹਨਾਂ ਦੇ ਬਾਪੂ ਨੇ।
ਹੂੰ ਹੂੰ ਜਮਾਂ ਸਹੀ ਗੱਲ ਆ ਬਈ।
ਸਹੀ ਹੈ ਗੱਲ। ਵੀ ਜਿਹੜਾ ਬੱਚਾ ਆਪਦੇ ਮਾਂ ਪਿਓ ਦਾ ਹੱਥ ਨਹੀਂ ਵਟਾਉਂਦਾ ਯਾਰ ਕਾਰੋਬਾਰ 'ਚ, ਹਨਾ, ਤੇ ਉਹ ਬਸ ਉਹ ਮਾਂ ਪਿਓ ਨੇ ਫਿਰ ਔਖਾ ਹੀ ਹੋਣਾ ਉਹ ਤੇ।
ਹੂੰ ਔਖਾ ਹੀ ਹੋਊਗਾ ਬਈ ਇਹ ਜਦੋਂ ਮਾਂ ਪਿਓ ਬੱਚੇ ਨੇ ਕੰਮ ਹੀ ਨਹੀਂ ਕਰਨਾ, ਸਾਰਾ ਦਿਨ ਮੋਬਾਈਲ ਤੇ ਰਹਿਣਾ, ਠੀਕ ਹੈ ਨਾ?
ਹਾਂ, ਖੇਤ ਵੜਨਾ ਨਾ।
ਹੂੰ
ਤੇ ਜੇ ਬੰਦਾ ਖੇਤ ਆਊਗਾ ਫੇਰ ਹੀ ਕਿਤੇ ਮਾਂ ਪਿਓ ਵੀ ਫੇਰ ਹੀ ਖੁਸ਼ ਹੁੰਦਾ।
ਹਾਂ
ਤੇ ਜੇ ਉੱਥੇ ਹੁਣ ਹੁਣ ਨਸ਼ਾ ਨੁਸ਼ਾ 'ਚ ਵੀ ਐਂ ਪੈ ਜਾਂਦੀ ਮੰਡੀਰ।
ਹਾਂ, ਨਸ਼ਿਆਂ 'ਚ ਆਈ ਪੈਂਦੀ ਹੈ, ਵਿਹਲੇ ਘਰੇ ਬੈਠੇ ਰਹਿਣਾ ਜਾਂ ਅ, ਕਹਿ ਕੇ ਘਰੇ ਕਿ ਇੱਥੇ ਚੱਲਿਆ ਮੈਂ, ਜਾ ਵੜਦੇ ਹੁੰਦੇ ਕਿਤੇ ਹੋਰ ਪਾਸੇ।
ਹਾਂ।
ਵੇਖੋ ਜਿਹੜੇ ਜਵਾਕ ਹੈ ਹੁਣ ਘਰੋਂ ਕਹਿ ਕੇ ਹੋਰ ਤੁਰ ਜਾਂਦੇ ਆ, ਠੀਕ ਹੈ ਨਾ?
ਹਾਂ।
ਇਹ ਸਕੂਲ ਟਾਈਮ, ਕਾਲਜਾਂ ਟਾਈਮ ਪਹਿਲਾਂ ਕੂਲ ਲਿਪਾਂ ਤੋਂ, ਫਿਰ ਹੌਲੀ ਹੌਲੀ ਬੀਅਰ ਤੇ, ਕਿ ਨਹੀਂ?
ਹਾਂ। ਅੱਛਾ।
ਹਾਂ, ਫਿਰ ਬੀਅਰ ਤੋਂ ਬਾਅਦ ਹੌਲੀ ਹੌਲੀ ਦ- ਦਾਰੂ ਤੇ ਆਉਂਦੇ ਆ ਇਹ।
ਅੱਛਾ।
ਹਾਂ, ਜਦੋਂ ਘਰ ਦੇ ਰੋਕਦੇ ਨਹੀਂ ਪਹਿਲਾਂ ਹੀ ਕੂਲ ਲਿਪਾਂ ਤੋਂ ਜਾਂ ਹੋਰ ਕਾਸੇ ਤੋਂ, ਠੀਕ ਹੈ ਨਾ, ਮੁੜ ਕੇ ਨਾ ਕੰਮ ਤੇ ਲਾਉਂਦੇ ਆ, ਫਿਰ ਹੌਲੀ ਹੌਲੀ ਬੱਚੇ ਜਿਹੜੇ ਆ ਉਹ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸੇ ਜਾਂਦੇ ਆ, ਠੀਕ ਹੈ ਨਾ?
ਹਾਂ। ਅੱਛਾ। ਤੇ
ਮੁੜ ਕੇ ਹੌਲੀ ਹੌਲੀ ਵੱਡੇ ਨਸ਼ਿਆਂ 'ਚ ਆ ਜਾਂਦੇ ਆ, ਜਿਹੜਾ ਕਿ ਮੁੜ ਕੇ ਰੋਕਣਾ ਬਹੁਤ ਔਖਾ ਹੋ ਜਾਂਦਾ ਜਵਾਕਾਂ ਨੂੰ। ਆਪਾਂ ਕਹਿੰਦੇ ਨੇ ਵੀ ਸਰਕਾਰ ਜ਼ਿੰਮੇਵਾਰ ਹੈ, ਕੁਝ ਮਾਂ ਪਿਓ ਵੀ ਜ਼ਿੰਮੇਵਾਰ ਹੁੰਦੇ ਇਹਨਾਂ ਦੇ।
ਮਾਂ ਪਿਓ ਵੀ ਜ਼ਿੰਮੇਦਾਰ ਆ।
ਹਾਂ, ਜਦੋਂ ਆਪਾਂ ਮੇਰੀ ਗੱਲ ਸੁਣੀਏ, ਰੋਕਣਾ ਹੀ ਨਹੀਂ ਬੱਚੇ ਨੂੰ ਬਾਹਰ ਅੰਦਰ ਜਾਣ ਤੋਂ, ਪੁੱਛਣਾ ਨਹੀਂ ਗਾ ਵੀ ਤੂੰ ਕਿੱਥੇ ਗਿਆ, ਕਿੰਨੇ ਵਜੇ ਆਇਆ, ਠੀਕ ਹੈ ਨਾ? ਹੁਣ ਆਈਲੈਟਸ ਦੀਆਂ ਕਲਾਸਾਂ ਹੈ, ਕੁੜੀਆਂ ਦੀ ਲੱਗਦੀਆਂ ਦੋ ਘੰਟੇ ਹੁੰਦੀਆਂ, ਮਾਂ ਪਿਓ ਨੇ ਕਿਤੇ ਪੁੱਛਿਆ ਬਾਕੀ ਭਾਈ ਛੇ ਘੰਟੇ ਤੂੰ ਕਿੱਥੇ ਗਈ ਹੈ?
ਹਾਂ, ਕੁੜੀਆਂ ਵੀ ਨਸ਼ੇ ਕਰਦੀਆਂ।
ਨਸ਼ੇ ਪਰ ਆਹੋ ਹੀ ਗੱਲ ਹੈ ਨਾ, ਬਠਿੰਡਾ ਜਾ ਕੇ ਵੇਖੋ ਨਸ਼ੇ ਦਾ ਅੱਧਾ ਭਰਿਆ ਪਿਆ। ਆਪਾਂ ਕਹਿੰਦੇ ਨੇ ਸਰਕਾਰਾਂ ਰੋਕ ਨਹੀਂ ਲਾਉਂਦੀਆਂ, ਫਲਾਨਾ ਨਹੀਂ ਧਮਕਾ ਲਾਉਂਦੀਆਂ, ਰੋਕ ਵੀ ਜਦੋਂ ਬੱਚਿਆਂ ਨੂੰ ਪੁੱਛੋ ਭਾਈ ਤੁਸੀਂ ਕਿੱਥੇ ਗਏ ਹੋ,
ਅੱਛਾ। ਮਾਂ ਪਿਓ ਦੀ ਗਲਤੀ ਆ। ਹਾਂ।
ਠੀਕ ਹੈ ਨਾ, ਮਾੜਾ ਮੋਟਾ ਤਾਂ ਉਹਨਾਂ ਨੂੰ ਪੁੱਛਣਾ। ਆਪਾਂ ਤਾਂ ਕਹਿ ਦਿੰਦੇ ਫਲਾਨੀ ਸਹੇਲੀ ਕੋਲੇ ਗਈਆਂ, ਨਾ ਉਹਨੂੰ ਐਂ ਫੋਨ ਲਾ ਕੇ ਪੁੱਛਣ ਵੀ ਭਾਈ ਹਾਂ ਵੀ ਸਾਡੀ ਗੱਲ ਕਰਾ ਦੇ ਉਹਨਾਂ ਘਰ ਦੇ ਨਾਲ।
ਤੇ ਜੇ
ਮਾੜਾ ਮੋਟਾ ਮਾਂ ਪਿਓ ਨੂੰ ਚਾਹੀਦਾ ਵੀ ਪੁੱਛਣ ਉਹਨਾਂ ਨੂੰ ਬੱਚੇ ਕਿੱਥੇ ਗਏ ਆ, ਕਿੱਥੇ ਨਹੀਂ ਗਏ।
ਹਾਂ, ਘਰੇ ਟਿਊਸ਼ਨ ਕਹਿ ਕੇ ਤੇ ਮੁੰਡੇ ਨਾਲ ਫਿਲਮ ਵੇਖਦੀ ਫਿਰਦੀ ਹੁੰਦੀ ਆ।
ਬੈਠੇ ਫਿਲਮ ਦੇਖੀ ਜਾਂਦੇ ਹੁੰਦੇ ਆ, ਹਾਂ ਉੱਥੇ, ਠੀਕ ਹੈ ਨਾ? ਤਾਂ ਹੀ ਗੱਲ ਹੈ ਨਾ,
ਤੇ ਮੁੰਡਾ ਮੁੰਡਾ ਵੀ ਕਹਿ ਹੁੰਦਾ ਵੀ ਮੈਂ ਤਾਂ ਬਾਪੂ ਸਪਰੇਅ ਕਰਦਾ ਖੇਤ, ਤੇ ਉਹ ਬੈਠਾ ਹੁੰਦਾ ਸਿਨੇਮੇ 'ਚ।
ਆਈ ਸਾਰੇ ਐਂ ਕਰਦੇ ਬਈ। ਤਾਂ ਕਰਕੇ ਮੈਂ ਇਹ ਆਣਾ ਵੀ ਜਿਹੜੇ ਬੱਚੇ ਆ ਆਪਣਾ ਦਾ ਮਾਂ ਪਿਓ ਨਾ ਮਾੜਾ ਮੋਟਾ ਉਹਨਾਂ ਦੇ ਸਖਤਾਈ ਰੱਖਣ, ਉਹਨੂੰ ਪੁੱਛ ਗਿੱਛ ਕਰਨ ਬਈ ਤੂੰ ਕਿੱਥੇ ਜਾਂਦਾ ਕਿੱਥੇ ਨਹੀਂ ਜਾਂਦਾ, ਠੀਕ ਹੈ ਨਾ?
ਹਾਂ, ਤੇ ਨਾਲੇ ਪੁੱਛਣ ਵੀ ਇਹ ਜਿਹੜੇ ਬ੍ਰਾਂਡ ਪਾ ਕੇ ਵੀ ਇਹੋ ਜਿਹਾ ਕਿਹੜਾ ਕੰਮ ਆ ਜਿਹੜਾ ਬ੍ਰਾਂਡ ਤੋਂ ਬਿਨਾਂ ਹੁੰਦਾ ਨਹੀਂ, ਵੀ ਕਹਦੇ ਆ ਵੀ ਮੈਂ ਮੈਂ- ਦੂਜੇ ਵੀ ਮੁੰਡੇ ਹੀ ਆ ਜਿਹੜੇ ਤੇਰੇ ਵਰਗੇ ਮੁੰਡੇ ਖੇਤਾਂ 'ਚ ਕੰਮ ਕਰਦੇ ਫਿਰਦੇ ਆ।
ਹਾਂ, ਪੁੱਛਦੇ ਹੀ ਨਹੀਂ ਕਰਦੇ ਅੱਜ ਕੱਲ੍ਹ ਦੇ।
ਹਾਂ ਲੈ।
ਉਹ ਤਾਂ ਐਂ ਕਹਿੰਦੇ ਵੀ ਚੱਲ ਕੋਈ ਨਹੀਂ, ਮੇਰਾ ਪੁੱਤ ਇੱਥੇ ਗਿਆ, ਚੱਲ ਠੀਕ ਹੈ, ਕੋਈ ਆ ਜਾਊਗਾ ਸ਼ਾਮ ਤੱਕ।
ਹਾਂ, ਮਾਵਾਂ ਵੀ ਲਾਡ ਬਹੁਤ ਕਰਦੀਆਂ ਜਵਾਕਾਂ ਨੂੰ।
ਬਾਹਲਾ ਲਾਡ ਕਰਦੀਆਂ ਮਾਵਾਂ ਨੂੰ ਤਾਂ ਜੇ ਮਾੜਾ ਜਿਹਾ ਆਪਾਂ ਕਹਿ ਦਈਏ ਜਾ ਕੇ ਵੀ ਤੁਹਾਡਾ ਬੱਚਾ ਐਂ ਕਰੀ ਜਾਂਦਾ, ਕਹਿੰਦੇ ਨਾ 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 ਮੇਰਾ ਪੁੱਤ ਤਾਂ ਪੁੱਤ ਐਂ ਹੈ ਹੀ ਨਹੀਂਗਾ,
ਹਾਂ, ਉਹ ਤਾਂ ਸ਼ੇਰ ਆ।
ਉਹ ਤਾਂ ਸ਼ੇਰ ਹੈ, ਮੈਂ ਜੰਮੇ ਹੀ ਸ਼ੇਰ ਹੈ।
ਹਾਂ।
ਹੈਂ, ਮਾੜਾ ਮੋਟਾ ਰੋਕਣਾ ਫੇਰ
ਹਾਂ, ਮਾਵਾਂ ਵੀ ਨਿਗਾਹ ਨਹੀਂ ਰੱਖਦੀਆਂ ਹਨਾ, ਪਿਓ ਤਾਂ ਕੰਮਾਂ 'ਚ ਫਿਰਦੇ ਹੁੰਦੇ ਆ।
ਬਈ ਕੋਈ ਨਹੀਂ ਰੱਖਦਾ ਨਿਗਾਹ। ਮਾਂ ਪਿਓ ਤਾਂ ਦੋਨੇ ਵੀ ਯਾਰ ਨਿਗਾਹ ਮਾੜੀ ਮੋਟੀ ਤਾਂ ਰੱਖਣੀ ਯਾਰ ਬੱਚੇ ਤੇ, ਠੀਕ ਹੈ ਨਾ।
ਹਾਂ, ਵੀ ਆਪਣੀਆਂ ਵੀ ਮਾਵਾਂ ਯਾਰ।
ਹੂੰ, ਆਪਾਂ ਨੂੰ ਕਿਵੇਂ ਝਟਕਦੇ ਆ, ਠੀਕ ਹੈ ਨਾ।
ਹਾਂ
ਮੈਨੂੰ ਤਾਂ ਹੁਣ ਕਿ ਤੇਰੇ ਸਾਹਮਣੇ ਤੂੰ ਗਿਆ ਹੀ ਐ, ਵੇਖਿਆ ਹੀ ਹੁਣ ਬਾਪੂ ਨੂੰ ਸਿੱਧਾ ਪਹਿਲਾਂ ਹੀ ਕਹਤਾ ਪਾਂ ਢੇਡੀ ਜਾਂਦੀ ਪੁੱਤ ਮੇਰੇ, ਸਿੱਧੀ ਕਰ ਲੈ ਇਹਨੂੰ।
ਹਾਂ।
ਹੈਂ,
ਉਹਨਾਂ ਨੂੰ ਹੁਣ ਜਿਹੜੇ ਦੂਜੇ ਆ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਉਹਨੇ ਪਾਂਦ ਕੀ ਹੁੰਦੀ ਆ।
ਪਾਂਤ ਪੂੰਤ ਕੀ ਨੂੰ ਖਸਵਾ ਨੰਬਰ ਆ, ਬਾਰਾਂ ਨੰਬਰ ਆ, ਕੁਛ ਨਹੀਂ ਪਤਾ ਉਹਨਾਂ ਨੂੰ।
ਹਾਂ ਹਾਂ, ਤੇ ਉਹਨਾਂ ਨੂੰ ਐ ਪਤਾ ਹੀ ਸਿਨੇਮੇ 'ਚ ਫਿਲਮ ਕਿਹੜੀ ਲੱਗੀ ਐ ਪਤਾ।
ਇੰਤਕਾਲ ਕਿਹਨੂੰ ਕਹਿੰਦੇ ਆ, ਕੁਛ ਨਹੀਂ ਪਤਾ ਉਹਨੂੰ ਖੇਤੀ ਬਾਰੇ। ਉਹ ਸਾਰਾ ਸ਼ੋਅ ਦਾ ਟਾਈਮ ਲਾਇਆ, ਇੰਨੇ ਤੋਂ ਇੰਨੇ ਤੱਕ ਸ਼ੋਅ ਇਹਦਾ, ਉਹਦੀ ਪਤਾ ਲੱਗ ਜੂ ਉਹਨਾਂ ਨੂੰ।
ਅੱਛਾ ਅੱਛਾ ਅੱਛਾ। ਤੇ ਜੇ- ਨਾਲੇ ਤੂੰ ਇੱਕ ਹੋਰ ਗੱਲ ਦੇਖੀ ਆ, ਇਹ ਘੱਟ ਜ਼ਮੀਨ ਆ ਜਿਨ੍ਹਾਂ ਕੋਲੇ, ਵਿਗੜਦੇ ਵੀ ਜ਼ਿਆਦਾ ਉਹਨਾਂ ਦੇ ਜਵਾਕ ਆ।
ਹਾਂ, ਉਹ ਕਿਉਂਕਿ ਉਹਨਾਂ ਨੂੰ ਮਾਂ ਪਿਓ ਨੂੰ ਐਂ ਹੁੰਦਾ ਵੀ ਚੱਲ ਖੇਤੀ 'ਚ ਨਾ ਵੜ ਗਏ ਅਸੀਂ, ਇਹਨਾਂ ਨੂੰ ਆਪਾਂ ਕੋਈ ਕੰਮ ਕਿੱਤੇ ਲਾ ਦਈਏ, ਕੀ ਪਤਾ ਪੁੱਤ ਆਪਣਾ ਬਠਿੰਡੇ ਲੱਗਿਆ ਹੋਇਆ ਕੰਮ ਤੇ, ਕੋਈ ਪੜ੍ਹਾਈ ਕਰੀ ਜਾਂਦਾ ਆਪਣਾ। ਇਹ ਤਾਂ ਹੀ ਵਿਗੜਦੇ ਆ ਜਦੋਂ ਆਪਾਂ ਖੁੱਲ੍ਹੀ ਛੂਟ ਦੇ ਦਿੰਦੇ ਛੋਟੇ ਜ਼ਿਮੀਂਦਾਰ ਜਿਹੜੇ।
ਹਾਂ, ਵੀ ਉਹਨੂੰ ਕਬੀਲਦਾਰੀ 'ਚ ਨਹੀਂ ਵਾੜਦੇ, ਲਾਡਲਾ ਰੱਖ ਲੈਂਦੇ ਆ।
ਕਬੀਲਦਾਰੀ 'ਚ ਵਾੜਦੇ ਨੂੰ ਐਂ ਹੁੰਦਾ ਵੀ ਆਪਾਂ ਪਹਿਲਾਂ ਧੱਕੇ ਖਾਈ ਜਾਂਦੇ ਖੇਤੀ 'ਚੋਂ, ਵੀ ਹੁਣ ਕਿਤੇ ਸਾਡੇ ਬੱਚੇ ਨਾ ਧੱਕੇ ਖਾਣ।
ਹਾਂ
ਉਹ ਤਾਂ ਕਰਕੇ ਥੋੜ੍ਹਾ ਜਿਹਾ ਉਹਨੂੰ ਵੀ ਖੇਤੀ ਤੋਂ ਵੱਲ ਰੁਝਾਨ ਘਟਾ ਕੇ ਉਹਦਾ ਉਹਨੂੰ ਕਹਿੰਦਾ ਵੀ ਤੂੰ ਪੰਜ ਸੱਤ ਹਜ਼ਾਰ ਰੁਪਏ ਦਾ ਨੌਕਰੀ ਕਰ ਲਾ, ਠੀਕ ਹੈ ਨਾ। ਐਂ ਇਹਨੂੰ ਤਾਂ ਪਰ ਜਿਹੜੇ ਜਵਾਕ ਆ ਨਾ, ਤਾਂ ਹੀ ਤਾਂ ਆਪਣੇ ਖੇਤੀ ਤੋਂ ਪਾਸੇ ਹੋਈ ਜਾਂਦੇ ਬੱਚੇ, ਠੀਕ ਹੈ ਨਾ। ਕਿਉਂਕਿ ਮ- ਮਾਂ ਪਿਓ ਜਿਹੜੇ ਪਹਿਲਾਂ ਵਾਲੇ ਮਾਂ ਪਿਓ ਸਾਰੇ ਬੱਚੇ ਆਪਣੇ ਸਕੂਲੋਂ ਟਾਈਮ ਆਉਂਦੇ ਸੀ, ਆਪਾਂ ਆਉਣ ਸਾਰ ਸਾਨੂੰ ਆਉਣ ਸਾਰ ਕਹਿੰਦੇ ਖੇਤ ਜਾੜਾ ਪੁੱਤ, ਚੱਕ ਗੱਡਾ ਰੇੜਾ ਤੇ ਜਾ ਕੇ ਪੱਠੇ ਵੱਢ ਲਿਆ। ਤੇ ਹੁਣ ਵਾਲੇ ਜਿਹੜੇ ਮਾਂ ਪਿਓ ਐ, ਆਪਦੇ ਬੱਚੇ ਨੂੰ ਐਂ ਕਹਿ ਦਿੰਦੇ ਆ ਵੀ ਅਸੀਂ ਤਾਂ ਧੰਦ ਪਿੱਟੇ ਆ, ਹੁਣ ਤੁਸੀਂ ਨਾ ਧੰਦ ਪਿੱਟੋ, ਤਾਂ ਕਰਕੇ ਉਹਨੂੰ ਖੇਤੀ ਤੋਂ ਦੂਰ ਕਰੀ ਜਾਂਦੇ ਆ।
ਹਾਂ ਹਾਂ।
ਤੇ ਹਾਂ, ਜਦੋਂ ਹੁਣ ਮੰਨ ਕੇ ਚਲੋ ਵੀਹ ਪੱਚੀ ਸਾਲ ਦੇ ਹੋ ਜਾਂਦੇ ਆ, ਪੜ੍ਹਾਈਆਂ ਕਰਕੇ ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ, ਠੀਕ ਹੈ ਨਾ।
ਅੱਛਾ।
ਤੇ ਉਹ ਜਦੋਂ ਖੇਤੀ ਵੱਲ ਜਾਂਦੇ ਆ, ਕਿਉਂਕਿ ਉਹਨਾਂ ਨੂੰ ਪਹਿਲਾਂ ਹੀ ਖੇਤੀ ਤੋਂ ਐਂ ਕਿਹਾ ਜਾਂਦਾ ਹੁੰਦਾ ਵੀ ਤੁਸੀਂ ਖੇਤੀ ਨਹੀਂ ਕਰਨੀ, ਪਹਿਲਾਂ ਅਸੀਂ ਘਾਟੇ ਖਾਧੇ, ਹੁਣ ਤੁਸੀਂ ਨਾ ਘਾਟੇ ਖਾ ਲਿਓ, ਠੀਕ ਹੈ ਨਾ। ਉਹਨੂੰ ਪ- ਖੇਤੀ ਤੋਂ ਵਾਂਝਾ ਕਰੀ ਜਾਂਦੇ ਜਵਾਕਾਂ ਨੂੰ ਉਹਦੇ ਨੂੰ। ਮੁੜ ਕੇ ਜਦੋਂ ਖੇਤੀ ਕਰਦੇ ਉਹਨੂੰ ਕੋਈ ਪਤਾ ਨਹੀਂ ਹੁੰਦਾ, ਨੌਲੇਜ ਹੁੰਦੀ ਨਹੀਂ ਗੀ, ਤਾਂ ਉਹ ਖੇਤੀ ਦੇ ਵਿੱਚੋਂ ਘਾਟਾ ਖਾਂਦੇ ਆ।
ਹਾਂ
ਤਾਂ ਕਰਕੇ ਜਿਹੜੀ ਖੇਤੀ ਹੈ ਉਹ ਹੁਣ ਘਾਟੇ ਸੌਦਾ ਬਣ ਰਹੀ ਹੈ।
ਹਾਂ
ਜਿਹੜੇ ਛੋਟੇ ਕਿਸਾਨਾਂ ਦੇ ਜ਼ਿਆਦਾਤਰ ਬੱਚੇ ਕੀ ਕਰਨਗੇ, ਉਹ ਪੰਜ ਸੱਤ ਹਜ਼ਾਰ ਰੁਪਈਏ ਤੇ ਨੌਕਰੀ ਤੇ ਕਿਸੇ ਦੇ ਨੌਕਰ ਤਾਂ ਲੱਗ ਜਾਣਗੇ ਜਾ ਕੇ, ਪਰ ਆਪਦੇ ਮਾਲਕ ਬਣ ਕੇ ਆਪਦੀ ਖੇਤੀ ਨਹੀਂ ਕਰਦੇ।
ਹਾਂ ਹਾਂ, ਤੇ ਜਾਂ ਕਹਿਣਗੇ ਸਾਨੂੰ ਵੱਡਾ ਟਰੈਕਟਰ ਲੈ ਕੇ ਦਿਓ ਫੇਰ ਜਾਵਾਂਗੇ ਖੇਤ।
ਚਲੋ ਉਹ ਤਾਂ ਚਲੋ ਵੱਡਾ ਟਰੈਕਟਰ ਦਾ ਮੰਗ ਲਾ, ਖੇਤੀ ਕਰਨ ਵੀ ਕੁਛ ਕਰਦੇ ਨਹੀਂਗੇ, ਠੀਕ ਹੈ ਨਾ।
ਹਾਂ, ਗੇੜੇ ਕੱਢਣ ਨੂੰ ਬੁਲਟ ਚਾਹੀਦਾ।
ਉਹ ਤਾਂ ਪਹਿਲਾ ਨੰਬਰ ਤੇ ਆ, ਉਹਦਾ ਕਾਲਜ ਫੇਰ ਹੀ ਜਾਂਦਾ ਬੱਚਾ, ਬੁਲਟ ਹੋਊ ਕਰੇ।
ਹਾਂ, ਤੇ ਇੱਧਰ ਆਪਾਂ ਦੇਖ ਲਾ ਵੀ ਆਪਾਂ ਯਾਰ ਉਹ ਵੀ ਕਹਿਣਾ ਵੀ।
ਆਹ ਵੇਲਾ ਸਾਈਕਲ ਤੇ ਆਇਆ ਭਰਾ ਮੇਰਿਆ, ਹੈਂ,
ਹਾਂ, ਆ ਦਿਖਾ ਵੀ ਦਈਏ ਵੀ ਕਈ ਕਹਿਣਗੇ ਨਾ ਵੀ ਇਹ ਜ- ਝੂਠ ਬੋਲਦੇ ਆ, ਆਹ ਕਿਹੜਾ ਸਾਈਕਲ।
ਉੱਤੇ ਚਾਹ ਟੰਗੀ ਪਈ ਆ, ਹੁਣ ਪੀ ਲਾਂਗੇ ਚਾਹ ਚੂ, ਠੀਕ ਹੈ ਨਾ।
ਹਾਂ, ਤੇ ਤੈਨੂੰ ਠੰਡ ਨਹੀਂ ਲੱਗਦੀ ਆਵੇ ਨਾਲੇ ਹਨਾ, ਪਾਣੀ 'ਚ ਪਾਣੀ 'ਚ ਹੱਥ ਮਾਰਨੇ ਪੈਂਦੇ ਆ।
ਠੰਡ ਕਾਹਦੀ ਏ ਭਰਾ ਮੇਰਿਆ, ਇਹ ਤਾਂ ਹੁਣ ਬਾਹਰ ਨਹੀਂ ਪੈਂਦੇ, ਇਹ ਤਾਂ ਪਾਣੀ ਪੂਣੀ ਚ ਹੱਥ ਆ,
ਹਾਂ।
ਠੀਕ ਹੈ ਨਾ। ਹੂੰ, ਹੋਰ ਦੱਸ। ਚਲੋ ਠੀਕ ਹੈ ਬਾਈ ਮੇਰੇ, ਜੇ ਮੇਰੀ ਗੱਲਾਂ ਚੰਗੀਆਂ ਲੱਗੀਆਂ ਲਾਈਕ ਤੇ ਸ਼ੇਅਰ ਜ਼ਰੂਰ ਕਰਕੇ ਦੱਸੋ, ਠੀਕ ਹੈ ਨਾ। ਓਕੇ।